ਸੋ Swarn Tehna ਜੀ ਸਾਡੇ ਨਾਲ ਸ਼ਾਮਲ ਹੋ ਕੇ ਪੰਜਾਬ ਦੀ ਖਬਰਸਾਰ ਦੀ ਸਾਂਝ ਪਾਉਣਗੇ। ਕਾਫੀ ਕੁਝ ਮਹੱਤਵਪੂਰਨ ਖਬਰਾਂ ਜਿਹੜੀਆਂ ਨੇ ਉਹਦੇ ਤੇ ਅੱਜ ਝਾਤ ਮਾਰਾਂਗੇ। ਖਾਸ ਤੌਰ ਦੇ ਉੱਤੇ ਕੇਜਰੀਵਾਲ ਦੇ ਪੀਏ ਨੂੰ ਜੋ ਹੈ ਬੁੱਕ ਕੀਤਾ ਗਿਆ ਹੈ, ਕਿਉਂਕਿ ਸਵਾਤੀ ਮਾਲੀਵਾਲ ਜੋ ਹਨ ਉਹਨਾਂ ਨੇ ਦੋਸ਼ ਲਾਇਆ ਸੀ ਕਿ ਜਦੋਂ ਉਹ ਕੇਜਰੀਵਾਲ ਦੇ ਘਰ ਗਏ ਤਾਂ ਉਹਨਾਂ ਨਾਲ ਜੋ ਪੀਏ ਸਨ ਉਹਨਾਂ ਦੇ ਕੇਜਰੀਵਾਲ ਦੇ, ਉਹਨਾਂ ਨੇ ਦੁਰਵਿਵਹਾਰ ਕੀਤਾ। ਸੋ ਕੀ ਕੁਝ ਹੋਇਆ ਇਸ ਬਾਰੇ ਹੋਏਗੀ ਗੱਲਬਾਤ। ਸੋ ਆਓ ਸ਼ਾਮਿਲ ਕਰਦੇ ਹਾਂ ਅਸੀਂ ਪ੍ਰੋਗਰਾਮ ਦੇ ਵਿੱਚ Swarn Tehna ਜੀ ਨੂੰ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਹੈ ਜੀ, ਤੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਹਰਪ੍ਰੀਤ ਜੀ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸਵਾਤੀ ਮਾਲੀਵਾਲ ਦੇ ਮਾਮਲੇ ਦੇ ਉੱਤੇ ਵਿਵਾਦ ਵਧਿਆ ਤੇ ਹੁਣ ਸਵਾਤੀ ਮਾਲੀਵਾਲ ਦੇ ਵੱਲੋਂ ਕਰਵਾ ਦਿੱਤੀ ਗਈ ਹੈ ਵਿਭਵ ਕੁਮਾਰ ਦੇ ਖਿਲਾਫ ਥਾਣੇ ਵਿੱਚ ਜਾ ਕੇ FIR ਦਰਜ। ਜਹਾਜ਼ ਦੇ ਏਸੀ ਚੈਂਬਰ ਦੇ ਵਿੱਚ ਅੱਗ ਲੱਗੀ, ਐਮਰਜੈਂਸੀ ਲੈਂਡਿੰਗ ਹੋਈ। ਸੋਨੀਆ ਗਾਂਧੀ ਦੀ ਭਾਵੁਕ ਅਪੀਲ, ਮੈਂ ਤੁਹਾਨੂੰ ਆਪਣਾ ਪੁੱਤ ਹੁਣ ਸੌਂਪ ਦਿੱਤਾ ਹੈ। ਅਗਲੀ ਖਬਰ ਕਿ ਲਾਲੀ ਮਜੀਠੀਆ ਹੋਏ ਅਕਾਲੀ ਦਲ ਦੇ ਵਿੱਚ ਸ਼ਾਮਲ, ਕਿਸਾਨਾਂ ਵੱਲੋਂ ਕੀਤੇ ਜਾਂਦੇ ਵਿਰੋਧ ਦੇ ਉੱਤੇ ਭੜਕੇ ਹੰਸਰਾਜ ਹੰਸ। ਭਗਵੰਤ ਮਾਨ ਨੇ ਪਵਨ ਟੀਨੂ ਵਾਸਤੇ ਵੋਟਾਂ ਮੰਗੀਆਂ। ਉਮੀਦਵਾਰਾਂ ਦਾ ਰਿਕਾਰਡ ਟੁੱਟਿਆ, 349 ਜਣੇ ਮੈਦਾਨ ਵਿੱਚ। ਡੇਰਾ ਸਿਰਸਾ ਦੇ ਪੈਰੋਕਾਰ ਸਿਆਸੀ ਇਸ਼ਾਰੇ ਦੀ ਉਡੀਕ ਵਿੱਚ, ਸਾਰੇ ਉਮੀਦਵਾਰ ਡੇਰਿਆਂ ਦੀ ਸ਼ਰਨ ਵਿੱਚ ਜਾਣ ਲੱਗੇ। ਅਮਿਤ ਸ਼ਾਹ ਨੇ ਕਿਹਾ ਕੇਜਰੀਵਾਲ ਦੋਸ਼ ਮੁਕਤ ਨਹੀਂ ਹੋਇਆ। ਤੇ ਆਖਰੀ ਖਬਰ, ਪੰਜਾਬ ਦੇ ਵਿੱਚ 43 ਡਿਗਰੀ ਨੂੰ ਪਾਰ ਹੋਇਆ ਤਾਪਮਾਨ।
ਸੋ ਸਵਾਤੀ ਮਾਲੀਵਾਲ ਵਾਲਾ ਮਸਲਾ ਜਿਸ ਤਰ੍ਹਾਂ ਤੁਸੀਂ ਕਿਹਾ ਉਲਝ ਗਿਆ ਹੈ ਜੀ ਤੇ ਪੀਏ ਦੇ ਖਿਲਾਫ ਹੁਣ ਕੇਸ ਦਰਜ ਹੋ ਗਿਆ ਹੈ। ਕੀ ਚੱਲ ਰਿਹਾ ਜੀ, ਲੇਟੈਸਟ ਕੀ ਹੈ?
ਦੇਖੋ ਜੀ, ਬੜੀ ਮਹੱਤਵਪੂਰਨ ਗੱਲ ਹੈ ਵੀ ਇਸ ਵੇਲੇ ਸਵਾਤੀ ਮਾਲੀਵਾਲ ਦੇ ਵੱਲੋਂ ਜਿਹੜਾ ਮੁੱਦਾ ਚੁੱਕਿਆ ਗਿਆ, ਇਹਦੇ ਉੱਤੇ ਕੇਜਰੀਵਾਲ ਸਾਹਿਬ ਬਿਲਕੁਲ ਬੋਲ ਨਹੀਂ ਰਹੇ। ਉਹਨਾਂ ਦੀ ਭੇਤ ਭਰੀ ਚੁੱਪ ਆ ਜਿਹੜੀ ਉਹ ਕਈ ਨਵੇਂ ਸਵਾਲ ਖੜੇ ਕਰਦੀ ਆ ਤੇ ਵਿਰੋਧੀਆਂ ਨੂੰ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਨ ਦੇ ਲਈ ਮਜਬੂਰ ਕਰਦੀ ਆ। ਸਵਾਤੀ ਮਾਲੀਵਾਲ ਨੇ ਅੱਜ ਕੇਜਰੀਵਾਲ ਦੇ ਪੀਏ ਦੇ ਖਿਲਾਫ ਜਾ ਕੇ ਤੇ ਸ਼ਿਕਾਇਤ ਦਰਜ ਕਰਵਾਤੀ ਹੈ। ਸ਼ਿਕਾਇਤ ਦਰਜ ਜਿਹੜੀ ਕਰਵਾਈ ਉਹਨੇ, ਉਹਦੇ ਵਿੱਚ ਇਹ ਗੱਲ ਕਹੀ ਹੈ ਜੀ ਕਿ ਮੇਰੇ ਇਹਨੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ ਤੇ ਉਸ ਦਿਨ ਮੈਨੂੰ ਮਾਹਵਾਰੀ ਵੀ ਆਈ ਹੋਈ ਸੀ ਤੇ ਉਸ ਦਿਨ ਮੇਰਾ ਸਰੀਰ ਦਰਦ ਦੇ ਨਾਲ ਕੁਰਲਾ ਰਿਹਾ ਸੀ। ਤੇ ਉਹਨੇ ਇਹ ਗੱਲ ਕਹੀ ਹੈ ਕਿ ਇਹਨੇ ਮੇਰੀ ਸ਼ਰਟ ਵੀ ਖਿੱਚੀ ਹੈ ਤੇ ਕਈ ਤਰ੍ਹਾਂ ਦੇ ਦੋਸ਼ ਵਿੱਚ ਹੋਰ ਵੀ ਲਾਏ ਆ। ਤੇ ਪੁਲਿਸ ਅੱਜ ਉਸ ਥਾਂ ਦੇ ਉੱਤੇ ਸੀਐਮ ਹਾਊਸ ਦੇ ਵਿੱਚ ਪਹੁੰਚੀ ਸੀ ਜਿੱਥੇ ਉਹਨੇ ਕਿਹਾ ਸੀ ਵੀ ਇਦਾਂ ਦਾ ਕੁਝ ਹੋ ਗਿਆ, ਤੇ ਇਹ ਜਾਣਕਾਰੀ ਮਿਲੀ ਹੈ ਵੀ ਭਾਈ ਇਸ ਮਾਮਲੇ 'ਚ ਸੀਨ ਕ੍ਰੀਏਟ ਕੀਤਾ ਗਿਆ। ਸੀਨ ਕ੍ਰੀਏਟ ਕਰਕੇ ਵੀ ਜਦੋਂ ਕੋਈ ਘਟਨਾ ਵਾਪਰਦੀ ਹੈ, ਪੁਲਿਸ ਕਈ ਵਾਰੀ ਸੀਨ ਕ੍ਰੀਏਟ ਕਰਵਾਉਂਦੀ ਹੁੰਦੀ ਹੈ ਇਦਾਂ ਵੀ ਇਦਾਂ ਐ ਹੋਇਆ ਹੋਊਗਾ, ਇਧਰਲੇ ਪਾਸਿਓਂ ਆਇਆ ਹੋਇਆ ਹੋਊ, ਇਧਰਲੇ ਪਾਸਿਓਂ ਆ। ਉਧਰ ਇਹ ਵੀ ਪਤਾ ਲੱਗਾ ਵੀ ਕੇਜਰੀਵਾਲ ਦਾ ਪੀਏ ਜਿਹੜਾ ਵਿਭਵ ਕੁਮਾਰ ਆ, ਉਹਨੇ ਵੀ ਸਵਾਤੀ ਦੇ ਖਿਲਾਫ ਕ੍ਰਾਸ ਜਿਹੜੀ ਸ਼ਿਕਾਇਤ ਦਰਜ ਕਰਵਾਈ ਆ। ਤੇ ਕੇਜਰੀਵਾਲ ਹੋਰੀ ਅੱਜ ਆਪਦਾ ਪੰਜਾਬ ਦਾ ਦੌਰਾ ਛੱਡ ਕੇ ਕਹਿੰਦੇ ਵੀ ਦਿੱਲੀ ਦੇ ਵਿੱਚ ਪਹੁੰਚ ਗਏ, ਮਾਮਲਾ ਵਿਗੜ ਗਿਆ ਕਰਕੇ। ਉਧਰੋਂ ਆਤਿਸ਼ੀ ਦੇ ਵੱਲੋਂ ਜਿਹੜੀ ਦਿੱਲੀ ਦੀ ਮੰਤਰੀ ਆ, ਉਹਨੇ ਸਵਾਤੀ ਦੇ ਖਿਲਾਫ ਪ੍ਰੈਸ ਕਾਨਫਰੰਸ ਕਰਕੇ ਗੱਲ ਕਹਿਤੀ ਵੀ ਭਾਈ ਕਿਸੇ ਦੇ ਇਸ਼ਾਰੇ ਦੇ ਉੱਤੇ ਸਾਰਾ ਕੁਝ ਕੀਤਾ ਜਾ ਰਿਹਾ। ਸਵਾਤੀ ਮਾਲੀਵਾਲ ਇਸ ਗੱਲ ਦੇ ਉੱਤੇ ਅੱਗ ਬਬੂਲਾ ਹੋ ਗਈ ਹੈ। ਬੀਜੇਪੀ ਇਹ ਗੱਲ ਕਹਿੰਦੀ ਵੀ ਔਰਤ ਦੀ ਬੇਪੱਤੀ ਕੀਤੀ ਗਈ ਆ ਸੀਐਮ ਹਾਊਸ ਦੇ ਵਿੱਚ, ਤੇ ਆਮ ਆਦਮੀ ਪਾਰਟੀ ਕਹਿੰਦੀ ਵੀ ਇਸ਼ਾਰਾ ਕਿਸੇ ਹੋਰ ਦਾ। ਸੋ ਡਰਾਮਾ ਜਿਹਾ ਹੋਣ ਲੱਗ ਪਿਆ, ਵਿਵਾਦ ਇਹ ਵੱਧ ਗਿਆ। ਜਿਹੜੇ ਦੇ ਵੇਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੂਹਰੇ 100 ਤਰ੍ਹਾਂ ਦੀਆਂ ਪਹਿਲਾਂ ਸਮੱਸਿਆਵਾਂ, ਉੱਥੇ ਸਵਾਤੀ ਮਾਲੀਵਾਲ ਵਾਲਾ ਮੁੱਦਾ ਬਹੁਤ ਵੱਡੇ ਪੱਧਰ ਤੇ ਉੱਠਿਆ ਜੀ।
ਜੀ, ਪਰ ਟਹਿਣਾ ਜੀ, ਇਹ ਕੋਈ ਵੱਡਾ ਮਸਲਾ ਤਾਂ ਨਹੀਂ ਇਸ ਦੇ ਵਿੱਚ ਘੋਖ ਕਰਨ ਲਈ, ਕਿਉਂਕਿ CCTV camera ਲੱਗੇ ਹੋਣਗੇ ਜਿੱਥੇ ਇਹ ਗਏ ਸੀ।
ਘਰ ਦੇ ਵਿੱਚ ਲੱਗੇ ਹੋਣਗੇ ਡੈਫੀਨਿਟਲੀ। ਤੇ ਦੂਸਰੇ ਪਾਸੇ ਮਹਿਲਾ ਕਮਿਸ਼ਨ ਨੇ ਵੀ ਕੋਈ ਇਸ ਦੇ ਉੱਤੇ ਐਕਸ਼ਨ ਲਿਆ?
ਬਿਲਕੁਲ ਜੀ, ਮਹਿਲਾ ਕਮਿਸ਼ਨ ਦੇ ਵੱਲੋਂ ਐਕਸ਼ਨ ਲਿਆ ਗਿਆ। ਹਾਲਾਂਕਿ ਮੇਰੇ ਕੋਲ ਰਿਪੋਰਟ ਹਾਲੇ ਮੁਕੰਮਲ ਨਹੀਂ ਪਹੁੰਚੀ, ਕਿਉਂਕਿ ਲੰਘੇ ਕੱਲ ਤਾਂ ਇਹ ਗੱਲ ਕਹਿਤੀ ਸੀਗੀ ਮਹਿਲਾ ਕਮਿਸ਼ਨ ਨੇ ਕਿ ਅੱਜ ਕੇਜਰੀਵਾਲ ਦਾ ਪੀਏ ਤਲਬ ਕੀਤਾ ਉਹਨਾਂ ਨੇ। ਮੇਰੇ ਹੁਣ ਧਿਆਨ ਦੇ ਵਿੱਚ ਮੈਂ ਆਲੇ ਦੁਆਲੇ ਦੇਖੀ ਜਾਂਦਾ ਜੀ, ਹਰ ਥਾਂ ਦੇ ਉੱਤੇ, ਵੈਬਸਾਈਟ ਦੇ ਉੱਤੇ, ਚੈਨਲਾਂ ਦੇ ਉੱਤੇ, ਕਿ ਕੀ ਅੱਜ ਕੇਜਰੀਵਾਲ ਦਾ ਪੀਏ ਮਹਿਲਾ ਕਮਿਸ਼ਨ ਕੋਲੇ ਹਾਜ਼ਰ ਹੋਇਆ ਕਿ ਨਹੀਂ ਹੋਇਆ। ਪਰ ਮਾਮਲਾ ਵੱਡਾ ਹੋ ਗਿਆ ਜੀ, ਇਹ ਗੱਲ ਪੱਕੀ ਹੈ ਜੀ।
ਤੇ ਦੂਸਰਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਨਹੀਂ ਫੜਿਆ ਗਿਆ ਜੀ?
ਹਾਂ ਬਿਲਕੁਲ ਜੀ, ਇੱਕ ਵੀਡੀਓ ਸਾਹਮਣੇ ਆ ਗਈ ਆ। ਉਹ ਵੀਡੀਓ ਦੱਸੀ ਜਾ ਰਹੀ ਆ ਵੀ ਭਾਈ ਇਹ ਸੀਐਮ ਹਾਊਸ ਦੀ ਆ, ਉਹਦੇ ਵਿੱਚ ਸਵਾਤੀ ਮਾਲੀਵਾਲ ਕਹੀ ਜਾ ਰਹੀ ਹੈ ਵੀ ਇਹ ਸਵਾਤੀ ਮਾਲੀਵਾਲ ਆ, ਤੇ ਉਹਦੇ ਨਾਲ ਉੱਥੇ ਜਿਹੜੀਆਂ ਉਹ ਕਾਫੀ ਆਰਗੂਮੈਂਟ ਕੀਤੀ ਜਾ ਰਹੀ ਹੈ ਜੀ।
ਜੀ, ਉਧਰ ਇੱਕ ਜਹਾਜ਼ ਦੇ ਏਸੀ ਚੈਂਬਰ ਵਿੱਚ ਅੱਗ ਲੱਗੀ ਜੀ ਤੇ ਐਮਰਜੈਂਸੀ ਲੈਂਡ ਹੋਇਆ, ਕਿੱਥੇ ਇਹ ਹਾਦਸਾ ਵਾਪਰਿਆ?
ਇਹ ਜੀ ਦਿੱਲੀ ਬੰਗਲੌਰ ਰੂਟ ਦਾ ਜਹਾਜ਼ ਸੀਗਾ ਤੇ ਪਤਾ ਲੱਗਾ ਜੀ ਕਿ ਇੱਥੇ ਜਹਾਜ਼ ਨੂੰ ਅੱਗ ਲੱਗੀ, ਜਹਾਜ਼ ਦੇ ਐਮਰਜੈਂਸੀ ਜਿਹੜੇ ਏਸੀ ਯੂਨਿਟ ਆ ਉਹਦੇ ਵਿੱਚ ਅੱਗ ਲੱਗੀ ਆ। ਬੰਗਲੌਰ ਦਿੱਲੀ ਰੂਟ ਦੇ ਉੱਤੇ ਇੱਕ ਜਹਾਜ਼ ਆ, ਏਅਰ ਕੰਡੀਸ਼ਨਿੰਗ ਯੂਨਿਟ ਦੇ ਵਿੱਚ ਅੱਗ ਲੱਗੀ ਆ, ਜਿਹਦੇ ਕਰਕੇ ਉਹਨੂੰ ਐਮਰਜੈਂਸੀ ਲੈਂਡਿੰਗ ਕਰਵਾਈ ਗਈ ਆ। AI 807 ਨਾਂ ਦਾ ਇਹ ਜਹਾਜ਼ ਆ, ਇਹਦੇ ਵਿੱਚ 175 ਯਾਤਰੀ ਸਵਾਰ ਸੀਗੇ ਤੇ ਸ਼ਾਮ ਦੇ 6 ਵਜੇ ਦੀ ਘਟਨਾ ਸੀਗੀ ਤੇ ਪਤਾ ਲੱਗਾ ਜੀ ਕਿ ਇਹ ਸਫਲਤਾਪੂਰਵਕ ਲੈਂਡ ਕਰਵਾ ਲਿਆ ਗਿਆ
ਜੀ। ਉਧਰ ਸੋਨੀਆ ਗਾਂਧੀ ਭਾਵੁਕ ਹੋ ਕੇ ਲੋਕਾਂ ਨੂੰ ਕੀ ਅਪੀਲ ਕਰ ਰਹੇ ਨੇ ਜੀ?
ਸੋਨੀਆ ਗਾਂਧੀ ਨੇ ਅੱਜ ਇਹ ਗੱਲ ਕਹੀ ਹੈ ਰਾਏਬਰੇਲੀ ਵਾਸੀਆਂ ਨੂੰ ਕਿ ਮੈਂ ਆਪਣਾ ਪੁੱਤ ਤੁਹਾਨੂੰ ਸੌਂਪਤਾ, ਹੁਣ ਅੱਗੇ ਉਹ ਕਹਿੰਦੇ ਜੀ ਤੁਸੀਂ ਕਰਨਾ ਜੋ ਕਰਨਾ ਜਿਵੇਂ ਕਰਨਾ ਕਰੋ, ਮੈਂ ਆਪਣਾ ਪੁੱਤ ਤੁਹਾਡੇ ਹਵਾਲੇ ਕਰ ਚੱਲੀ ਆ, ਮੇਰੇ ਪੁੱਤ ਨੂੰ ਤੁਸੀਂ ਸੰਭਾਲੋ, ਕਿਉਂਕਿ ਐਤਕੀ ਅਮੇਠੀ ਦੀ ਥਾਂ ਦੇ ਉੱਤੇ ਰਾਹੁਲ ਗਾਂਧੀ ਨੇ ਰਾਏਬਰੇਲੀ ਤੋਂ ਕਾਗਜ਼ ਦਾਖਲ ਕੀਤੇ ਆ, ਉਹ ਉੱਥੋਂ ਚੋਣ ਲੜਦੇ ਆ ਤੇ ਮਾਤਾ ਦੇ ਵੱਲੋਂ ਆਪਦੇ ਪੁੱਤ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਗਿਆ। ਉਹਨਾਂ ਨੇ ਰਾਏਬਰੇਲੀ ਦੇ ਲੋਕਾਂ ਨੂੰ ਕਿਹਾ ਵੀ ਮੇਰੇ ਪੁੱਤ ਦੀ ਹੁਣ ਸਾਰੀ ਵਾਗਡੋਰ ਤੁਹਾਡੇ ਹੱਥ ਦੇ ਵਿੱਚ ਆ ਤੇ ਮੈਂ ਆਪਦਾ ਪੁੱਤ ਹੁਣ ਤੁਹਾਡੇ ਹਵਾਲੇ ਕਰਤਾ ਜੀ।
ਜੀ, ਉਧਰ ਹੰਸਰਾਜ ਹੰਸ ਬਹੁਤ ਭੜਕੇ ਹੋਏ ਨੇ ਜੀ ਕਿਸਾਨਾਂ ਤੇ, ਕੀ ਹੋ ਰਿਹਾ ਹੈ?
ਦੇਖੋ, ਹੰਸਰਾਜ ਹੰਸਾ ਜਿਹੜੇ ਉਹਨਾਂ ਦੇ ਵੱਲੋਂ ਅੱਜ ਕਈ ਗੱਲਾਂ ਕੀਤੀਆਂ ਗਈਆਂ, ਉਹਨਾਂ ਦੀ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ। ਦੇਖੋ, ਇਹ ਗੱਲ ਸੱਚੀ ਹੈ ਜੀ ਕਿ ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰਾਂ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ, ਵਿਰੋਧ ਵਾਜਬ ਵੀ ਹੈ। ਬੀਜੇਪੀ ਦੇ ਉਮੀਦਵਾਰਾਂ ਨੂੰ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰਨ ਦਿੱਤਾ ਜਾ ਰਿਹਾ, ਇਹ ਵੀ ਗੱਲ ਸੱਚੀ ਹੈ। ਕਿਸਾਨ ਤਪੇ ਹੋਏ ਆ ਬੀਜੇਪੀ ਦੇ ਉੱਤੇ, ਇਹ ਵੀ ਗੱਲ ਝੂਠੀ ਨਹੀਂ। ਪਰ ਮੈਂ ਫੇਰ ਇਹ ਗੱਲ ਕਹਿਣਾ, ਵਿਰੋਧ ਕਰੋ, ਜੰਮ ਕੇ ਕਰੋ, ਸਵਾਲ ਕਰੋ, ਖੂਬ ਕਰੋ, ਤਰਕ ਨਾਲ ਕਰੋ, ਨਿਰ ਉੱਤਰ ਕਰ ਦਿਓ ਉਮੀਦਵਾਰਾਂ ਨੂੰ, ਪਰ ਗੰਦਮੰਦ ਬੋਲਣ ਦੀ ਲੋੜ ਨਹੀਂ। ਕੋਈ ਕਿਸੇ ਨੂੰ ਮਾਵਾਂ ਦੀਆਂ ਗਾਲਾਂ ਕੱਢੀ ਜਾਂਦਾ, ਕੋਈ ਮੂਹਰੇ ਖੜ ਕੇ ਕੰਜਰ ਕਹੀ ਜਾਂਦਾ, ਕੋਈ ਅਪਸ਼ਬਦਾਂ ਦੀ ਹੋਰ ਵਰਤੋਂ ਕਰਦਾ। ਅਪਸ਼ਬਦਾਂ ਦੀ ਵਰਤੋਂ ਕਿਸੇ ਨੂੰ ਵੀ ਕਿਸੇ ਬਾਰੇ ਨਹੀਂ ਕਰਨੀ ਚਾਹੀਦੀ। ਸਾਨੂੰ ਗੁੱਸਾ, ਵੋਟ ਇੱਕ ਵੀ ਨਾ ਪਾਓ, ਜਿਹਨੂੰ ਵੀ ਚਿੱਤ ਕਰਦਾ ਵੋਟ ਪਾਓ, ਬੰਦੇ ਦੀ ਜ਼ਮਾਨਤ ਜ਼ਬਤ ਕਰਾ ਦਿਓ। ਸਾਡੇ ਕੋਲੇ ਹੁਣ ਤਾਂ ਹਥਿਆਰ ਬਹੁਤ ਵੱਡਾ ਹੈਗਾ ਇਹ। ਪਰ ਜੇਕਰ ਆਪਾਂ ਗੰਦੇ ਮੰਦੇ ਸ਼ਬਦ ਵਰਤਾਂਗੇ ਕਿਸੇ ਦੀ ਧੀ ਬਾਰੇ, ਕਿਸੇ ਦੀ ਭੈਣ ਬਾਰੇ, ਤਾਂ ਜੇਕਰ ਉਹ ਬੀਜੇਪੀ ਦਾ ਕੋਈ ਆਗੂ ਕਿਸਾਨਾਂ ਬਾਰੇ ਵਰਤੇ ਇਹ ਵੀ ਗਲਤ ਆ, ਕਿਸਾਨ ਬੀਜੇਪੀ ਦੇ ਆਗੂਆਂ ਬਾਰੇ ਵਰਤਣ ਇਹ ਵੀ ਗਲਤ ਆ। ਆਪਾਂ ਨੂੰ ਇਹ ਸ਼ਬਦ ਗੁਰੂ ਆ ਸਾਡਾ, ਸਾਨੂੰ ਅਕਲ ਹੋਣੀ ਚਾਹੀਦੀ ਹੈ ਵੀ ਗੱਲ ਅਸੀਂ ਕਿੱਥੇ ਕਦੋਂ ਕਿਵੇਂ ਕਰਨੀ ਆ। ਸੋ ਜਿਹੜਾ ਹੰਸਰਾਜ ਹੰਸ ਆ, ਉਹ ਇੱਕ ਸਟੇਜ ਦੇ ਉੱਤੇ ਤੇ ਆਪਦੇ ਪਾਰਟੀ ਵਰਕਰਾਂ ਨੂੰ ਸੰਬੋਧਨ ਕਰ ਰਿਹਾ ਤੇ ਉਹ ਇਹ ਗੱਲ ਕਹਿ ਰਿਹਾ, ਉਹਨੇ ਵੀ ਤਿੱਖੀਆਂ ਟਿੱਪਣੀਆਂ ਕੀਤੀਆਂ, ਕਹਿੰਦਾ ਜੀ ਅਸੀਂ ਬਾਬਾ ਜੀਵਨ ਸਿੰਘ ਦੇ ਵਾਰਸ ਹੁੰਨੇ ਆ ਤੇ ਜੇ ਭਾਈ ਕੋਈ ਇਦਾਂ ਦੀਆਂ ਸਾਨੂੰ ਗਾਲਾਂ ਗੂਲਾਂ ਕੱਢਦਾ ਫਿਰ ਅਸੀਂ ਵੇਖ ਵੀ ਲਵਾਂਗੇ।
ਹੂੰ ਹੂੰ
ਤੁਸੀਂ ਵੋਟਾਂ ਪਾਓ ਤੇ ਮੇਰਾ ਨੰਬਰ ਨੋਟ ਕਰ ਲਓ, ਜੇ ਕੋਈ ਤੁਹਾਨੂੰ ਐਂ ਕਵੇ ਤਾਂ ਫਿਰ ਆਪਾਂ ਸਿੱਧੇ ਵੀ ਕਰ ਦਿਆਂਗੇ, ਜੇ ਆਹ ਗੱਲ ਆ ਤਾਂ।
ਹੂੰ ਹੂੰ
ਉਹ ਹੰਸ ਨੂੰ ਪਤਾ ਵੀ ਪਿੰਡਾਂ ਦੇ ਵਿੱਚੋਂ ਮੈਨੂੰ ਵੋਟ ਕਿੰਨੀ ਕੁ ਪੈਣੀ ਹੈ। ਹੰਸ ਨੇ ਤਾਂ ਦੋ ਟੁੱਕ ਗੱਲ ਕਹਿਤੀ ਹੈ ਵੀ ਭਾਈ ਫਿਰ ਏਦਾਂ ਤਾਂ ਐਂ ਕਰ ਲਾਂਗੇ। ਪਰ ਮੈਂ ਫੇਰ ਵੀ ਬੇਨਤੀ ਕਰਦਾ ਵੀ ਟਕਰਾਅ ਕਿਸੇ ਮਸਲੇ ਦਾ ਹੱਲ ਨਹੀਂਗਾ ਤੇ ਸ਼ਬਦਾਂ ਦੀ ਚੋਣ ਸਹੀ ਹੋਣੀ ਚਾਹੀਦੀ ਹੈ ਜੀ।
ਕੋਈ ਸ਼ੱਕ ਨਹੀਂ ਜੀ, ਬਿਲਕੁਲ ਸਹੀ ਕਿਹਾ ਤੁਸੀਂ। ਅੱਛਾ, ਹਰ ਰੋਜ਼ ਤੁਸੀਂ ਸਾਨੂੰ ਦੱਸਦੇ ਹੋ ਕਿ ਜੀ ਕੋਈ ਨਾ ਕੋਈ ਨੇਤਾ ਪਾਰਟੀ ਛਲਾਂਗ ਮਾਰ ਰਿਹਾ ਹੈਗਾ ਹੈ, ਆਪਣੀ ਪਾਰਟੀ ਚੋਂ ਦੂਸਰੀ ਪਾਰਟੀ, ਦੂਸਰੀ ਚੋਂ ਆਪਣੀ ਦੇ ਵਿੱਚ। ਸੋ ਹੁਣ ਲਾਲੀ ਮਜੀਠੀਆ ਕਿੱਥੇ ਗਏ ਨੇ ਜੀ ਤੇ ਕੀ ਕਹਿੰਦੇ ਨੇ ਹੁਣ ਉਹ?
ਮੈਂ ਨਾ ਅੱਜ ਸੋਚਦਾ ਸੀ ਹਰਪ੍ਰੀਤ ਜੀ, ਮੈਂ ਕਿਹਾ ਨਾ ਇੱਕ ਆਪਾਂ ਨੂੰ ਕਾਲਮ ਹੀ ਭਵਿੱਖ ਦੇ ਵਿੱਚ ਆਪਾਂ ਸ਼ੁਰੂ ਕਰ ਲੈਣਾ ਚੋਣਾਂ ਦੇ ਮੌਕੇ, ਮੈਂ ਵੀ ਉੱਡ ਚੱਲਿਆ ਹੁਣ ਨਹੀਂ ਮੁੜਦੇ ਯਾਰ, ਕੁਛ ਏਦਾਂ ਦਾ ਕਾਲਮ ਸ਼ੁਰੂ ਕਰਕੇ ਨਾ ਵੀ ਭਾਈ ਅੱਜ ਕੌਣ ਗਿਆ, ਅੱਜ ਆ ਗਿਆ, ਅੱਜ ਆ ਗਿਆ, ਅੱਜ ਆ ਗਿਆ, ਬਸ ਇਸ ਤਰੀਕੇ ਦੀਆਂ ਗੱਲਾਂ ਹੋਣੀਆਂ ਚਾਹੀਦੀਆਂ।
ਜੀ। ਹੂੰ ਠੀਕ।
ਤੇ red FM ਦੇ ਉੱਤੇ ਆਪਾਂ ਕਿੰਨੇ ਹੀ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਹੁਣ ਤੱਕ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਵੀ ਭਾਈ ਦੇਖੋ ਜੀ ਆਹ ਵੀ ਚਲਾ ਗਿਆ, ਆਹ ਵੀ ਚਲਾ ਗਿਆ, ਆਹ ਵੀ ਚਲਾ ਗਿਆ।
ਹੂੰ
ਤੇ ਇਸੇ ਲੜੀ ਦੇ ਵਿੱਚ ਅੱਜ ਲਾਲੀ ਮਜੀਠੀਆ ਹੋਰਾਂ ਦੀ ਵਾਰੀ ਆ ਗਈ।
ਹੂੰ ਹੂੰ
ਲਾਲੀ ਮਜੀਠੀਆ ਆਪਾਂ ਜਾਣਦੇ ਹਾਂ ਵੀ ਕਾਂਗਰਸ ਦੇ ਵੱਲੋਂ ਚੋਣ ਲੜਦੇ ਹੁੰਦੇ ਤੇ ਅਕਾਲੀ ਦਲ ਦੇ ਨਾਲ ਪੂਰਾ ਜਿਵੇਂ ਵੱਟ ਬੰਨੇ ਦਾ ਰੌਲਾ ਹੁੰਦਾ ਇਸ ਤਰੀਕੇ ਦੀ ਗੱਲ ਰਹੀ ਹੈ।
ਹੂੰ
ਬਿਕਰਮ ਮਜੀਠੀਆ ਦੇ ਖਿਲਾਫ ਚੋਣ ਲੜਦੇ ਤਾਂ ਬਿਲਕੁਲ ਗਹਿ ਗੱਚ ਮੁਕਾਬਲੇ ਵਾਲੀ ਗੱਲ ਹੁੰਦੀ ਹੈ। ਤੇ ਲਾਲੀ ਮਜੀਠੀਆ ਨੇ ਬਿਕਰਮ ਮਜੀਠੀਆ ਦੇ ਖਿਲਾਫ ਬਹੁਤ ਕੁਝ ਬੋਲਿਆ, ਬਿਕਰਮ ਮਜੀਠੀਆ ਨੇ ਲਾਲੀ ਮਜੀਠੀਆ ਦੇ ਖਿਲਾਫ ਬਹੁਤ ਕੁਝ ਬੋਲਿਆ।
ਜੀ।
ਪਰ ਅੱਜ ਲਾਲੀ ਮਜੀਠੀਆ ਅਕਾਲੀ ਦਲ ਦੇ ਵਿੱਚ ਆ ਗਏ ਆ ਤੇ ਬਿਕਰਮ ਸਿੰਘ ਮਜੀਠੀਆ ਦੀ ਹਾਜ਼ਰੀ ਦੇ ਵਿੱਚ ਹੀ ਆ ਗਏ ਆ। ਉਹਨਾਂ ਨੇ ਕਿਹਾ ਜੀ ਮੇਰਾ ਕੋਈ ਗਿਲਾ ਸ਼ਿਕਵਾ ਨਹੀਂ ਸੀ, ਸਾਰੇ ਇਕੱਠੇ ਆ ਜੀ।
ਵਾਹ ਜੀ ਵਾਹ। <laughs> ਜੀ। ਭਗਵੰਤ ਮਾਨ ਪਵਨ ਟੀਨੂ ਲਈ ਵੋਟਾਂ ਮੰਗ ਰਹੇ ਨੇ ਜੀ, ਕੀ ਕਹਿ ਰਹੇ ਨੇ?
ਦੇਖੋ ਜੀ, ਸਾਰੇ ਹੀ ਸਾਰਿਆਂ ਵਾਸਤੇ ਵੋਟਾਂ ਮੰਗ ਰਹੇ ਆ। ਹਾਲੇ ਦਿੱਲੀ ਦੇ ਕਈ ਕੇਂਦਰੀ ਮੰਤਰੀ ਆ ਜਿਹੜੇ, ਉਹਨਾਂ ਨੇ ਪੰਜਾਬ 'ਚ ਆ ਕੇ ਆਪਦੀ ਪਾਰਟੀ ਦੇ ਉਮੀਦਵਾਰਾਂ ਵਾਸਤੇ ਵੋਟਾਂ ਮੰਗਣੀਆਂ।
ਹੂੰ ਹੂੰ ਹੂੰ
ਹਾਲੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨੇ ਵੀ ਆਉਣਾ। ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਨੇ ਵੀ ਦੋ ਤਿੰਨ ਗੇੜੇ ਪੰਜਾਬ ਦੇ ਵਿੱਚ ਹਾਲੇ ਮਾਰਨੇ। ਮੇਰਾ ਖਿਆਲ ਤਰੀਕਾਂ ਅੱਜ ਰਾਤ ਨੂੰ ਤੈਅ ਹੋ ਜਾਣਗੀਆਂ ਜਾਂ ਸਵੇਰੇ ਤੈਅ ਹੋ ਜਾਣਗੀਆਂ। ਪਰ ਅੱਜ ਭਗਵੰਤ ਮਾਨ ਨੇ ਜਲੰਧਰ ਹਲਕੇ ਦੇ ਵਿੱਚ ਤੇ ਪਵਨ ਟੀਨੂ ਵਾਸਤੇ ਵੋਟਾਂ ਮੰਗੀਆਂ। ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਵੋਟਾਂ ਪਾਓ, ਵੱਧ ਤੋਂ ਵੱਧ ਵੋਟਾਂ ਪਾਓ, ਅਸੀਂ ਤੁਹਾਡੇ ਲਈ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਕੇ ਦਿਖਾਏ ਆ।
ਹੂੰ ਹੂੰ ਉਮੀਦਵਾਰਾਂ ਦਾ ਵੀ ਜੀ ਰੈਕੋਰਡ ਟੁੱਟ ਗਿਆ, 349 ਜਣੇ ਜਿਹੜੇ ਨੇ ਹੁਣ ਇਸ ਸਮੇਂ ਮੈਦਾਨ ਵਿੱਚ ਨੇ ਪੰਜਾਬ 'ਚ।
ਬਿਲਕੁਲ ਜੀ, 20 ਸਾਲ ਦਾ ਰਿਕਾਰਡ ਟੁੱਟਿਆ।
ਹੂੰ ਹੂੰ
20 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਉਹਦਾ ਵੀ ਰਿਕਾਰਡ ਇੱਕ ਟੁੱਟ ਗਿਆ। ਤੇ ਵੱਡੀ ਗੱਲ ਪਤਾ ਕੀ ਹੈ ਜੀ, ਜੇ ਆਪਾਂ ਪਿਛਲੀ ਵਾਰ ਦੇ ਮੁਕਾਬਲਤਨ ਦੇਖੀਏ ਤਾਂ ਐਤਕੀ 2019 ਦੇ ਮੁਕਾਬਲਤਨ ਬੜੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਦੇ ਵਿੱਚ ਖੜਨ ਦਾ ਚਾਅ ਚੜਿਆ। 349 ਉਮੀਦਵਾਰ, ਯਾਨੀ ਕਿ ਇੱਕ ਘੱਟ 350 ਉਮੀਦਵਾਰ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਆ ਪੰਜਾਬ ਦੇ ਵਿੱਚ। ਜਿਨ੍ਹਾਂ ਦੇ ਕਾਗਜ਼ ਰੱਦ ਹੋਣੇ ਸੀ ਉਹ ਕਾਗਜ਼ ਰੱਦ ਹੋ ਗਏ ਆ, ਜਿਨ੍ਹਾਂ ਨੇ ਵਾਪਸ ਲੈਣੇ ਸੀ ਵਾਪਸ ਲੈ ਲਏ ਆ। ਹੁਣ ਕਾਗਜ਼ ਵਾਪਸ ਵੀ ਨਹੀਂ ਲਏ ਜਾ ਸਕਦੇ ਤੇ ਰੱਦ ਵੀ ਨਹੀਂ ਹੋਣੇ।
ਹੂੰ ਹੂੰ
349 ਉਮੀਦਵਾਰ 13 ਲੋਕ ਸਭਾ ਹਲਕਿਆਂ ਦੇ ਵਿੱਚ ਇਸ ਵੇਲੇ ਮੈਦਾਨ ਦੇ ਵਿੱਚ ਆ।
2019 ਦੇ ਵਿੱਚ, ਯਾਨੀ ਕਿ 5 ਸਾਲ ਪਹਿਲਾਂ 278 ਉਮੀਦਵਾਰਾਂ ਨੇ ਕਿਸਮਤ ਅਜ਼ਮਾਈ ਕੀਤੀ ਸੀਗੀ ਤੇ ਪਤਾ ਇਹ ਲੱਗਾ ਜੀ ਕਿ 598 ਨਾਮਜ਼ਦਗੀਆਂ ਐਤਕੀ ਦਾਖਲ ਹੋਈਆਂ ਸੀ। ਇਹਦੇ ਵਿੱਚੋਂ 111 ਉਮੀਦਵਾਰਾਂ ਦੇ ਕਾਗਜ਼ ਰੱਦ ਹੋ ਗਏ ਆ ਤੇ 6 ਜਣਿਆਂ ਨੇ ਕਾਗਜ਼ ਵਾਪਸ ਲੈ ਲਏ ਆ ਤੇ 349 ਇਸ ਵੇਲੇ ਮੈਦਾਨ ਦੇ ਵਿੱਚ ਹੈ।
ਜੀ, ਸ਼ਰਧਾਲੂਆਂ ਦੀ ਜਿਹੜੀ ਦੌੜ ਹੈ ਜੀ ਡੇਰਿਆਂ ਵਿੱਚ ਤਾਂ ਹਮੇਸ਼ਾ ਹੀ ਲੱਗੀ ਰਹਿੰਦੀ ਹੈ, ਪਰ ਇਸ ਸਮੇਂ ਖਾਸ ਤੌਰ ਤੇ ਜਦੋਂ ਇਲੈਕਸ਼ਨਾਂ ਦਾ ਮੌਸਮ ਹੈਗਾ, ਸਿਆਸੀ ਹਲਚਲ ਕਾਫੀ ਵਧੀ ਹੋਈ ਹੈ, ਲੋਕ ਉੱਥੇ ਜਾ ਰਹੇ ਨੇ। ਕੀ ਚੱਲ ਰਿਹਾ ਜੀ ਡੇਰਿਆਂ ਦੇ ਵਿੱਚ? ਤੇ ਦੂਸਰਾ ਜਿਹੜਾ ਡੇਰਾ ਸਿਰਸਾ ਹੈਗਾ, ਉਹ ਵੀ ਕੋਈ ਉਡੀਕ ਰਹੇ ਨੇ ਕਿ ਕਿਸ ਪਾਸੇ ਨੂੰ ਉਹਨਾਂ ਨੇ ਵੋਟਾਂ ਪਾਉਣੀਆਂ ਨੇ?
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਜੀ ਕਿ ਡੇਰਿਆਂ ਦੇ ਵੱਲ ਉਮੀਦਵਾਰ ਜਾਂਦੇ ਹੀ ਹੁੰਦੇ ਆ, ਪਹਿਲਾਂ ਵੀ ਜਾਂਦੇ ਸੀ, ਅੱਜ ਵੀ ਜਾਂਦੇ ਆ। ਉਹਨਾਂ ਨੂੰ ਪਤਾ ਵੀ ਭਾਈ ਇਹ ਡੇਰਿਆਂ ਦੇ ਨਾਲ ਜੁੜੇ ਹੋਏ ਲੋਕ ਆ ਜਿਹੜੇ, ਉਹ ਜੇਕਰ ਸਾਡੇ ਪੱਖ ਦੇ ਵਿੱਚ ਆ ਗਏ ਤਾਂ ਫਿਰ ਸਾਡਾ ਬੇੜਾ ਬੰਨੇ ਲੱਗ ਜਾਣਾ। ਇਹ ਸਾਰੀਆਂ ਸਿਆਸੀ ਪਾਰਟੀਆਂ ਵਾਲੇ ਇਵੇਂ ਹੀ ਸੋਚਦੇ ਸਨ, ਹਨ ਤੇ ਪਤਾ ਨਹੀਂ ਕਿੰਨਾ ਚਿਰ ਰਹਿਣਗੇ। ਅਗਲੀ ਜਾਣਕਾਰੀ ਮਹੱਤਵਪੂਰਨ ਇਹ ਹੈ ਵੀ ਹਰ ਰੋਜ਼ ਹਰ ਡੇਰੇ ਦੇ ਉੱਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਹੁਣ ਜਾ ਰਹੇ ਆ।
ਜੀ।
ਤੇ ਅਗਲੀ ਜਾਣਕਾਰੀ ਇਹ ਹੈ ਕਿ ਡੇਰਾ ਸਿਰਸਾ ਨੇ ਬੇਸ਼ੱਕ ਕੁਝ ਕੁ ਮਹੀਨੇ ਪਹਿਲਾਂ ਆਪਣਾ ਰਾਜਨੀਤਿਕ ਵਿੰਗ ਭੰਗ ਕਰਤਾ ਸੀ, ਪਰ ਇਹ ਜਾਣਕਾਰੀ ਮਿਲੀ ਹੈ ਜੀ ਕਿ ਜਿਹੜੇ ਡੇਰੇ ਦੇ ਪੈਰੋਕਾਰ ਆ ਉਹ ਹਾਲੇ ਸਿਆਸੀ ਇਸ਼ਾਰੇ ਦੀ ਉਡੀਕ ਦੇ ਵਿੱਚ ਆ, ਕਿਉਂਕਿ ਮਾਲਵੇ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਕੁਝ ਹਿੱਸਿਆਂ ਦੇ ਵਿੱਚ, ਕੁਝ ਕੁ ਥਾਵਾਂ ਤੇ ਦਿੱਲੀ ਦੇ ਵਿੱਚ ਹਾਲੇ ਵੀ ਪੈਰੋਕਾਰ ਹੈਗੇ ਜਿਹੜੇ ਕਿ ਪਿਤਾ ਜੀ ਦੇ ਆਸ਼ਿਕ ਨੇ।
ਜੀ,
ਉਹਨਾਂ ਦੀ ਇੱਛਾ ਇਹ ਆ ਵੀ ਸਾਨੂੰ ਇਸ਼ਾਰਾ ਹੋ ਜੇ ਸਹੀ ਇੱਕ ਵਾਰ ਤੇ ਫਿਰ ਅਸੀਂ ਉਧਰਲੇ ਪਾਸੇ ਨੂੰ ਭੁਗਤ ਜਾਈਏ।
ਅਮਿਤ ਸ਼ਾਹ ਕੇਜਰੀਵਾਲ ਬਾਰੇ ਕੀ ਕਹਿ ਰਹੇ ਨੇ ਜੀ?
ਅਮਿਤ ਸ਼ਾਹ ਨੇ ਅੱਜ ਦੋ ਟੁੱਕ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਕੇਜਰੀਵਾਲ ਹੋਰੀ ਵਾਰ-ਵਾਰ ਕਹਿੰਦੇ ਆ ਇਹ ਤਾਂ ਇਦਾਂ ਹੋ ਜੂ, ਪ੍ਰਧਾਨ ਮੰਤਰੀ ਇਹਨੇ ਬਣ ਜਾਣਾ, ਫਲਾਣੇ ਨੇ ਐ ਹੋ ਜਾਣਾ, ਫਲਾਣੇ ਨੇ ਐ ਹੋ ਜਾਣਾ। ਉਹ ਕਹਿੰਦੇ ਵੀ ਦੋ ਟੁੱਕ ਗੱਲ ਇਹ ਆ ਕਿ ਇਸ ਵੇਲੇ ਕੇਜਰੀਵਾਲ ਦੇ ਵੱਲੋਂ ਜੋ ਕਿਹਾ ਜਾ ਰਿਹਾ ਝੂਠ ਕਿਹਾ ਜਾ ਰਿਹਾ। ਕੇਜਰੀਵਾਲ ਆ ਜਿਹੜਾ ਉਹ ਇਸ ਵੇਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਤੇ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਮਿਲੀ ਹੈ, ਨਾ ਕਿ ਦੋਸ਼ ਮੁਕਤ ਕੀਤਾ ਗਿਆ।
ਜੀ,
ਦੋਸ਼ ਇਹਦੇ ਉੱਤੇ ਬਰਕਰਾਰ ਨੇ, ਪਰ ਮਾਨਯੋਗ ਅਦਾਲਤ ਨੇ ਇਹਨੂੰ ਅੰਤਰਿਮ ਜ਼ਮਾਨਤ ਦਿੱਤੀ ਹੈ ਤੇ 2 ਤਰੀਕ ਨੂੰ ਸਰੈਂਡਰ ਇਹਨੇ ਕਰਨਾ ਹੈਗਾ ਅਦਾਲਤ ਦੇ ਵਿੱਚ ਜਾ ਕੇ। ਤੇ ਗੱਲਾਂ ਉਹ ਕਹਿੰਦੇ ਵੀ ਕੇਜਰੀਵਾਲ ਐਂ ਕਹਿੰਦਾ ਵੀ ਜਿਵੇਂ ਸਿਰੇ ਲਾ ਦਿਆਂਗੇ। ਉਹ ਕਹਿੰਦਾ ਜੀ 22-23 ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਚੋਣ ਲੜ ਰਹੀ ਹੈ, 22-23 ਸੀਟਾਂ ਦੇ ਉੱਤੇ, ਤੇ ਪੂਰੇ ਦੇਸ਼ ਨਾਲ ਵਾਅਦਾ ਕਰ ਰਹੀ ਹੈ ਵੀ ਭਾਈ ਬਿਜਲੀ ਅਸੀਂ ਮੁਫਤ ਕਰ ਦਿਆਂਗੇ, ਸਾਡੀ ਸਰਕਾਰ ਲਿਆਓ।
ਗਰਮੀ ਕਾਰਨ ਜੀ ਪੰਜਾਬ 'ਚ ਹਾਹਾਕਾਰ ਮਚਣੀ ਸ਼ੁਰੂ ਹੋ ਗਈ ਹੈ, ਕੀ ਹਾਲਾਤ ਨੇ?
ਦੇਖੋ ਜੀ ਅੱਜ ਪੰਜਾਬ ਦੇ ਵਿੱਚ 43 ਡਿਗਰੀ ਟੈਂਪਰੇਚਰ ਆ ਤੇ ਮੈਂ ਨਾ ਵੀ ਪੂਰੇ ਵੱਟ ਨਿਕਲੇ ਪਏ ਆ ਤੇ ਮੌਸਮ ਵਿਭਾਗ ਕਹਿੰਦਾ ਵੀ ਐਤਕੀ 45 ਡਿਗਰੀ ਟੈਂਪਰੇਚਰ ਤਾਂ ਆ ਹੋ ਜਾਣਾ ਜੀ 25 ਤਰੀਕ ਨੂੰ, 25 ਤਰੀਕ ਨੂੰ 45 ਡਿਗਰੀ ਟੈਂਪਰੇਚਰ ਹੋਊਗਾ। ਤੇ ਅਗਲੀ ਮਹੱਤਵਪੂਰਨ ਗੱਲ ਹੈ ਵੀ ਐਤਕੀ 46 46.5 ਡਿਗਰੀ ਟੈਂਪਰੇਚਰ ਅਕਸਰ ਰਿਹਾ ਕਰਨਾ।
ਧਿਆਨ ਰੱਖੋ ਜੀ, ਗਰਮੀ ਬਹੁਤ ਹੈਗੀ ਹੈ ਤੇ ਗਰਮਾਹਟ ਵੈਸੇ ਵੀ ਇਸ ਸਮੇਂ ਸਿਆਸੀ ਹਲਚਲ ਕਾਰਨ ਵੀ ਹੋਈ ਹੋਈ ਹੈ। ਸੋ ਤੁਹਾਡਾ ਧੰਨਵਾਦ ਤੇ ਸੋਮਵਾਰ ਨੂੰ ਤੁਹਾਡੇ ਨਾਲ ਮੁੜ ਤੋਂ ਸਾਂਝ ਪਾਣੇ ਜੀ। Thank you for your time.
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
Red FM.